ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆਦਾਰੀ ਦੇ ਅੰਦਰ ਵਿਚਰਦਿਆਂ ਵੇਖਣ ਵਿੱਚ ਇਹ ਗੱਲ ਬਹੁਤਾਤ ਵਿੱਚ ਆ ਰਹੀ ਹੈ ਕਿ ਲੋਕ ਸਵਾਰਥੀ ਬੜੇ ਹੋ ਗਏ ਨੇ, ਲੋਕ ਮਤਲਬੀ ਬੜੇ ਹੋ ਗਏ ਨੇ। ਮਤਲਬ ਹੈ ਤੁਸੀਂ ਸਭ ਕੁਝ ਹੋ, ਮਤਲਬ ਨਹੀਂ ਤੁਸੀਂ ਉਹਨਾਂ ਵਾਸਤੇ ਜ਼ੀਰੋ। ਮਤਲਬ ਕੱਢਣ ਵਾਸਤੇ ਮਿੱਠੀ ਮਿੱਠੀ ਬੋਲੀ ਬੋਲਣੀ ਸ਼ੁਰੂ ਕਰ ਦਿੰਦੇ ਨੇ, ਚੀਕਣੀਆਂ ਚੋਪੜੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਬਟਰਿੰਗ ਸ਼ੁਰੂ ਕਰ ਦਿੰਦੇ ਨੇ, ਬਣਾਵਟੀ ਜਿਹੀ ਨਿਮਰਤਾ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਮਤਲਬ ਗਿਆ ਤੇ ਤੁਸੀਂ ਚੰਗੇ ਹੁੰਦੇ ਹੋਏ ਵੀ ਚੰਗੇ ਨਹੀਂ। ਮਤਲਬੀ ਲੋਕ, ਸਵਾਰਥੀ ਲੋਕ ਕੰਟੈਕਟ ਬਣਾਉਂਦੇ ਨੇ, ਉਹ ਰਿਸ਼ਤੇ ਨਹੀਂ ਬਣਾਉਂਦੇ, ਔਰ ਨਾ ਹੀ ਰਿਸ਼ਤੇ ਨਿਭਾਉਣ ਵਿੱਚ ਉਹਨਾਂ ਦੀ ਰੁਚੀ ਹੁੰਦੀ ਹੈ, ਨਾ ਹੀ ਰਿਸ਼ਤੇ ਬਣਾਉਣ ਵਿੱਚ ਉਹਨਾਂ ਦੀ ਰੁਚੀ ਹੁੰਦੀ ਹੈ। ਕੰਟਰੈਕਟ ਬਣਾਉਣ ਵਿੱਚ ਉਹਨਾਂ ਦੀ ਰੁਚੀ ਹੁੰਦੀ ਹੈ ਤੇ ਉਹੀ ਨਿਭਾਉਣ ਵਿੱਚ ਉਹਨਾਂ ਦੀ ਰੁਚੀ ਹੁੰਦੀ ਹੈ। ਇਹਦੇ ਨਾਲ ਹੱਥ ਮਿਲਾ ਲਵੋ, ਕਿਤੇ ਜ਼ਰੂਰਤ ਪੈ ਜਾਏਗੀ, ਇਹ ਵੱਡਾ ਬੰਦਾ ਹੈ, ਡਾਕਟਰ ਹੈ, ਬਿਮਾਰੀ ਸ਼ਮਾਰੀ ਦੇ ਵਕਤ ਕਿਧਰੇ ਕੰਮ ਆ ਜਾਏਗਾ, ਇਹ ਵਕੀਲ ਹੈ, ਕਿਧਰੇ ਉਲਝਣਾ ਪਿਆ ਕੇਸਬਾਜੀ ਦੇ ਅੰਦਰ ਤਾਂ ਕੰਮ ਆ ਜਾਏਗਾ। ਖੈਰ ਇਹ ਆਈ ਏ ਐਸ ਏ, ਆਈ ਪੀ ਐਸ ਏ, ਇਹਦੇ ਨਾਲ ਹੱਥ ਮਿਲਾ ਕੇ ਰੱਖੋ। ਕਈਆਂ ਨੇ ਤੇ ਗੁੰਡਿਆਂ ਦੇ ਨਾਲ ਵੀ ਆਪਣੇ ਹੱਥ ਮਿਲਾਏ ਹੁੰਦੇ ਨੇ। ਉਹ ਕਹਿੰਦੇ ਨੇ ਕਿਤੇ ਵੇਲੇ ਕੁਵੇਲੇ ਲੜਾਈ ਝਗੜਾ ਬਣਿਆ ਤੇ ਇਹੋ ਜਿਹੇ ਬੰਦਿਆਂ ਨੂੰ, ਚਾਰ ਬੰਦਿਆਂ ਨੂੰ ਆਵਾਜ਼ ਮਾਰਾਂਗੇ, ਬੰਦੇ ਕੰਮ ਆ ਜਾਣਗੇ। ਗੁੰਡਿਆਂ ਦੇ ਨਾਲ ਹੱਥ ਮਿਲਾ ਲਓ, ਬਦਮਾਸ਼ਾਂ ਦੇ ਨਾਲ ਹੱਥ ਮਿਲਾ ਲਓ। ਕੋਈ ਅੱਜ ਦੇ ਦੌਰ ਦੇ ਅੰਦਰ ਤੇ ਬਹੁਤ ਜ਼ਿਆਦਾ ਚੱਲ ਰਿਹਾ ਹੈ, ਪੋਲੀਟੀਸ਼ਨਾਂ ਦੇ ਨਾਲ ਹੱਥ ਮਿਲਾ ਲਓ। ਘਰ ਇੱਕ ਹੁੰਦਾ ਹੈ, ਘਰ ਦੇ ਮੈਂਬਰ ਨੇ ਚਾਰ, ਮਰਦਾਂ ਦੇ ਅੰਦਰ ਜੇ ਚਾਰ ਮਰਦ ਮੈਂਬਰ ਨੇ ਨਾ ਉਸ ਘਰ ਦੇ ਅੰਦਰ, ਇੱਕ ਉਸ ਪਾਰਟੀ ਦੇ ਨਾਲ, ਇੱਕ ਉਸ ਪਾਰਟੀ ਦੇ ਨਾਲ, ਇੱਕ ਉਸ ਪਾਰਟੀ ਦੇ ਨਾਲ, ਇੱਕ ਉਸ ਪਾਰਟੀ ਦੇ ਨਾਲ ਹੈ। ਤੇ ਜੇ ਉਹਨਾਂ ਨੂੰ ਪੁੱਛੋ ਵੀ ਘਰ ਇੱਕ, ਭਾਈ ਤੁਸੀਂ ਚਾਰ, ਪਾਰਟੀਆਂ ਵੀ ਤੁਸੀਂ ਚਾਰ ਫੜ ਕੇ ਰੱਖੀਆਂ, ਇਹਦਾ ਮਤਲਬ? ਉਹ ਕਹਿੰਦੇ ਨੇ ਜਿਹੜੀ ਬਣ ਗਈ ਉਹਦੇ ਤੋਂ ਕੰਮ ਲੈ ਲਾਂਗੇ, ਜੇ ਲੋੜ ਪੈ ਗਈ ਉਹਨਾਂ ਨਾਲ ਹੱਥ ਮਿਲਾ ਲਾਂਗੇ, ਲੋੜ ਪੈ ਗਈ ਉਹਨਾਂ ਨਾਲ ਹੱਥ ਮਿਲਾ ਲਾਂਗੇ। ਮਤਲਬ ਬੰਦਾ ਆਪਣੇ ਸਵਾਰਥ ਤੱਕ ਸੀਮਤ ਹੈ, ਆਪਣੇ ਮਤਲਬ ਤੱਕ ਸੀਮਤ ਹੈ। ਇਹਨੂੰ ਕੋਈ ਨਹੀਂ ਹੈ ਕਿ ਲੋਕ ਕਹਿਣਗੇ ਮੇਰਾ ਘਰ ਇੱਕ ਹੈ, ਮੇਰੇ ਪਿਓ ਨੇ ਕਿੱਧਰ ਜਾਣਾ ਹੈ, ਮੈਂ ਉਹਦੇ ਪਿੱਛੇ ਜਾਵਾਂ, ਇਹਦੇ ਨਾਲ ਕੋਈ ਮਤਲਬ ਨਹੀਂ, ਲੈਣ ਦੇਣ ਹੀ ਨਹੀਂ ਹੈ। ਮਸਲਾ ਸਿਰਫ ਇੰਨਾ ਹੈ ਵੀ ਮੇਰਾ ਮਸਲਾ ਹੱਲ ਕਿੱਥੋਂ ਹੁੰਦਾ ਹੈ, ਮੇਰਾ ਸਵਾਰਥ ਹੱਲ ਕਿੱਥੋਂ ਹੁੰਦਾ ਹੈ। ਜਦੋਂ ਤੱਕ ਤੁਸੀਂ ਕਿਸੇ ਦੇ ਕੰਮ ਆ ਰਹੇ ਹੋ, ਤੁਸੀਂ ਉਹਦੇ ਰਿਸ਼ਤੇਦਾਰ ਹੋ, ਤੁਹਾਡੀ ਸੋਭਾ ਹੋਏਗੀ। ਥਾਂ ਥਾਂ ਤੇ ਗੱਲ ਕਰੇਗਾ, ਫਲਾਣਾ ਬੰਦਾ ਮੇਰਾ ਹੈ, ਮੇਰਾ ਰਿਸ਼ਤੇਦਾਰ ਹੈ, ਮੇਰਾ ਮਿੱਤਰ ਹੈ, ਮੇਰਾ ਉਹਦੇ ਨਾਲ ਬਹਿਣ ਉੱਠਣ ਹੈ, ਔਰ ਇਹ ਸਭ ਚੀਜ਼ਾਂ ਬਰਕਰਾਰ ਵੀ ਰਹਿਣਗੀਆਂ। ਤੇ ਜਦੋਂ ਮਤਲਬ ਗਿਆ ਤੇ ਫਿਰ ਤੁਸੀਂ ਆਪ ਵੀ ਉਹਨੂੰ ਮਿਲਣ ਵਾਸਤੇ ਜਾਓਗੇ ਨਾ, ਤੇ ਉਹਦੇ ਕੋਲ ਮਿਲਣ ਵਾਸਤੇ, ਤੁਹਾਨੂੰ ਦੇਣ ਵਾਸਤੇ ਸਮਾਂ ਨਹੀਂ ਹੋਏਗਾ।
ਜਿੰਨਾ ਸਮਾਂ ਉਹਨੂੰ ਮਤਲਬ ਹੈ, ਤੁਸੀਂ ਰਿਸ਼ਤੇਦਾਰ ਵੀ ਬਣੇ ਰਹੋਗੇ, ਮਿੱਤਰ ਵੀ ਬਣੇ ਰਹੋਗੇ, ਸਭ ਕੁਝ ਹੈ, ਤੁਸੀਂ ਚੰਗੇ ਹੋ। ਮਤਲਬ ਗਿਆ, ਨਾ ਤੁਸੀਂ ਚੰਗੇ ਰਹੇ, ਨਾ ਰਿਸ਼ਤੇਦਾਰ ਰਹੇ, ਨਾ ਮਿੱਤਰ ਰਹੇ। ਤੇ ਜੇ ਤੁਸੀਂ ਗੱਲ ਕਿਧਰੇ ਚੇਤਾ ਕਰਾਓ ਵੀ ਮੈਂ ਯਾਰ ਫਲਾਣੇ ਵਕਤ ਤੇਰੀ ਹੈਲਪ ਕਰਦਾ ਰਿਹਾ, ਤੇਰੀ ਮਦਦ ਤੇ ਖਲੋਤਾ ਰਿਹਾ, ਆਪਣਾ ਕੰਮ ਵਿਗਾੜ ਕੇ ਤੇਰੇ ਕੋਲ ਆਉਂਦਾ ਰਿਹਾ, ਤੇ ਉਹਦੇ ਕੋਲ ਨਾ ਦੇ ਲੈ ਕੇ ਰਟਿਆ ਰਟਾਇਆ ਕਾਮਨ ਡਾਇਲੌਗ ਅੱਜ ਕੱਲ੍ਹ ਸਮਾਜ ਦੇ ਅੰਦਰ ਚੱਲ ਰਿਹਾ, ਹਾਂ ਉਹ ਤੇ ਗੱਲ ਠੀਕ ਹੈ ਪਰ ਅੱਜ ਮੇਰੇ ਕੋਲ ਸਮਾਂ ਨਹੀਂ। ਇੰਨੀ ਕਹਿ ਕੇ ਗੱਲ ਖਤਮ ਕਰ ਦੇਣਗੇ, ਗੱਲ ਦੇ ਉੱਤੇ ਸੁਹਾਗਾ ਮਾਰ ਦੇਣਗੇ, ਹਾਂ ਉਹ ਤੇ ਗੱਲ ਠੀਕ ਹੈ, ਤੂੰ ਆਉਂਦਾ ਸੈਂ, ਮਦਦ ਕੀਤੀ ਸੀ, ਪਰ ਇੰਨੀ ਗੱਲ ਕਹਿ ਕੇ ਵੀ ਅੱਜ ਮੇਰੇ ਕੋਲ ਸਮਾਂ ਨਹੀਂ ਹੈ। ਠੀਕ ਹੈ, ਤੂੰ ਕਿਸੇ ਵਕਤ ਦਸ ਵੀਹ ਪੰਜਾਹ ਲੱਖ ਨਾਲ ਮੇਰੀ ਮਦਦ ਕੀਤੀ ਸੀ, ਉਹ ਤੇ ਗੱਲ ਠੀਕ ਹੈ, ਪਰ ਅੱਜ ਤੈਨੂੰ ਦੇਣ ਵਾਸਤੇ ਮੇਰੇ ਕੋਲ ਲੱਖ ਨਹੀਂ ਹੈ। ਲੋਕ ਇੰਨੇ ਸਵਾਰਥੀ ਤੇ ਮਤਲਬੀ ਹੋ ਗਏ ਨੇ। ਖੈਰ, ਮੈਂ ਇੱਕ ਗੱਲ ਹੋਰ ਰੱਖ ਦਿਆਂ ਤੁਹਾਡੇ ਸਾਹਮਣੇ ਔਰ ਉਹ ਉਦਾਹਰਨ ਵਜੋਂ ਰੱਖ ਰਿਹਾ। ਘਰ ਦੇ ਅੰਦਰ ਜਿਹੜਾ ਦੀਵਾ ਹੁੰਦਾ ਹੈ ਨਾ, ਦੀਵੇ ਦੀ ਲੋੜ ਉਦੋਂ ਹੀ ਮਹਿਸੂਸ ਹੁੰਦੀ ਹੈ ਜਦੋਂ ਹਨੇਰਾ ਹੋਵੇ, ਅੱਗੋਂ ਪਿੱਛੋਂ ਕਿਸੇ ਨੂੰ ਚੇਤਾ ਨਹੀਂ ਹੁੰਦਾ। ਦੀਵਾ ਜਗਾਉਣ ਵਾਲੀ ਜਿਹੜੀ ਮਾਚਿਸ ਹੁੰਦੀ ਹੈ, ਮੋਮਬੱਤੀ ਜਗਾਉਣ ਵਾਲੀ ਜਿਹੜੀ ਮਾਚਿਸ ਹੁੰਦੀ ਹੈ, ਉਹ ਉਦੋਂ ਹੀ ਚੇਤਾ ਆਉਂਦੀ, ਅੱਗੋਂ ਪਿੱਛੋਂ ਤੇ ਵਿਚਾਰੀ ਖੁੱਡੇ ਲਾਈਨ ਲੱਗੀ ਪਈ ਰਹਿੰਦੀ ਹੈ, ਭੁੱਲੇ ਹੁੰਦੇ ਨੇ ਕਿੱਥੇ ਹੈ, ਕਿਉਂਕਿ ਬਿਜਲੀ ਜਾਂਦੀ ਨਹੀਂ। ਪਰ ਜਦੋਂ ਕਿਧਰੇ ਹਨੇਰਾ ਹੁੰਦਾ ਨਾ, ਫੇਰ ਚੇਤਾ ਆਉਂਦਾ ਮਾਚਿਸ ਹੀ ਆਪਣੇ ਘਰ ਕਿੱਥੇ ਪਈ ਹੈ, ਕਿਹੜੇ ਕੋਨੇ ਵਿੱਚ ਪਈ ਹੈ। ਇਹਨੂੰ ਮੈਂ ਇੱਦਾਂ ਕਹਿ ਦਿਆਂ ਵੀ ਮੋਮਬੱਤੀ ਦੀ ਯਾਦ, ਦੀਵੇ ਦੀ ਯਾਦ ਹਨੇਰੇ ਵਿੱਚ ਆਉਂਦੀ ਹੈ, ਚਾਨਣੇ ਵਿੱਚ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦਾ। ਤੁਹਾਡੀ ਯਾਦ ਮਤਲਬੀ ਲੋਕਾਂ ਨੂੰ ਉਦੋਂ ਆਉਂਦੀ ਜਦੋਂ ਉਹਨਾਂ ਦੇ ਜੀਵਨ 'ਚ ਹਨੇਰਾ ਹੁੰਦਾ ਹੈ। ਉਦੋਂ ਚੇਤਾ ਆਉਂਦਾ ਮੇਰਾ ਫਲਾਣਾ ਭਾਈ ਹੈ, ਰਿਸ਼ਤੇਦਾਰ ਹੈ, ਸੱਜਣ ਹੈ, ਮਿੱਤਰ ਹੈ। ਜਦੋਂ ਉਹਨਾਂ ਕੋਲ ਚਾਨਣਾ ਹੋਇਆ, ਮਤਲਬ ਨਿਕਲ ਗਿਆ, ਉਦੋਂ ਤੁਹਾਡੀ ਪੁੱਛ ਪੜਤਾਲ ਕੋਈ ਨਹੀਂ ਹੈ। ਉਦੋਂ ਤੁਹਾਡੀ ਕੋਈ, ਜੇ ਤੁਸੀਂ ਸੋਚੋ ਵੀ ਕੋਈ ਧੰਨਵਾਦ ਕਰੇਗਾ, ਸ਼ੁਕਰਾਨਾ ਕਰੇਗਾ, ਕੋਈ ਪੁੱਛਦਾ ਨਹੀਂ। ਉਦੋਂ ਬਾਅਦ ਤੁਸੀਂ ਆਪਣਾ ਧੰਨਵਾਦ ਲੱਭਦੇ ਹੋ। ਲੋਕ ਮਤਲਬ ਤੋਂ ਬਿਨਾਂ ਮਾਂ ਨੂੰ ਨਹੀਂ ਪੁੱਛਦੇ, ਪਿਓ ਨੂੰ ਨਹੀਂ ਪੁੱਛਦੇ। ਤੇ ਜੇ ਮਾਂ ਬਾਪ ਦੀ ਸੇਵਾ ਹੁੰਦੀ ਨਾ, ਤੇ ਕਈਆਂ ਕਈਆਂ ਲੱਖਾਂ 'ਚ ਜਾ ਕੇ ਹੁੰਦੀ ਹੈ। ਮੈਂ ਸਾਰਿਆਂ ਨੂੰ ਇਸ ਕਲਾਵੇ ਦੇ ਲਪੇਟੇ ਵਿੱਚ ਨਹੀਂ ਲੈ ਰਿਹਾ, ਇਸ ਲਪੇਟ ਵਿੱਚ ਨਹੀਂ ਲੈ ਰਿਹਾ, ਪਰ ਜਿਹਦੇ ਜੇਬ ਦੇ ਅੰਦਰ ਪੈਸਾ ਹੁੰਦਾ ਉਹਦੀ ਸੇਵਾ ਹੋ ਜਾਂਦੀ ਹੈ, ਜਿਹਦੀ ਜੇਬ ਵਿੱਚ ਪੈਸਾ ਨਹੀਂ ਹੁੰਦਾ ਉਹ ਸੇਵਾ ਤੋਂ ਵਿਚਾਰੇ ਵਾਂਝੇ ਰਹਿ ਜਾਂਦੇ ਨੇ। ਤੇ ਬੜੇ ਮਹਿੰਗੇ ਮੁੱਲ ਦੀ ਸੇਵਾ ਹੁੰਦੀ ਹੈ। ਖੈਰ, ਮੈਂ ਇਸ ਵਿਸ਼ੇ ਨੂੰ ਨਾ ਤੁਰਾਂ, ਇੱਕ ਵਿਸ਼ਾ ਵੱਖਰਾ ਹੈ। ਮਤਲਬ ਤੋਂ ਬਿਨਾਂ ਲੋਕ ਕੋਈ ਨਹੀਂ ਪੁੱਛਦੇ, ਮਾਂ ਨੂੰ, ਭੈਣ ਨੂੰ, ਭਾਈ ਨੂੰ, ਦੂਜੇ ਨੂੰ, ਤੀਜੇ ਨੂੰ। ਮਤਲਬ ਪੈਣ ਦੇ ਉੱਤੇ ਸਾਰੇ ਆਪਣੇ ਬਣ ਜਾਂਦੇ ਨੇ। ਮਤਲਬ ਤੋਂ ਬਿਨਾਂ ਲੋਕ ਤੁਹਾਡੀ ਸਲਾਮ ਦਾ ਜਵਾਬ ਦੇਣ ਵਾਸਤੇ ਤਿਆਰ ਨਹੀਂ ਹੁੰਦੇ। ਤੇ ਜੇ ਮਤਲਬ ਪੈ ਗਿਆ ਨਾ, ਤੇ ਫਿਰ ਉਹ ਆਪ ਆਣ ਆਣ ਕੇ ਸਲਾਮਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਤੁਸੀਂ ਸਲਾਮ ਕਰੋ, ਤੁਹਾਡੀ ਸਲਾਮ ਦਾ ਜਵਾਬ ਅੱਗੋਂ ਨਹੀਂ ਆਏਗਾ, ਪਰ ਜਿੱਦਣ ਉਹਨਾਂ ਨੂੰ ਮਤਲਬ ਪਿਆ, ਉਹ ਤੁਹਾਡਾ ਦਰਵਾਜ਼ਾ ਵੀ ਖੜਕਾਉਣਗੇ ਤੇ ਸਲਾਮ ਵੀ ਕਰਨਗੇ, ਕਿਉਂਕਿ ਅੱਜ ਮਤਲਬ ਹੈ। ਇੱਕ ਮੈਂ ਉਦਾਹਰਣ ਵਜੋਂ ਗੱਲ ਹੋਰ ਰੱਖ ਦਿਆਂ। ਤੁਸੀਂ ਰੋਜ਼ ਵੇਖਦੇ ਹੋ ਆਕਾਸ਼ ਦੇ ਅੰਦਰ ਸੂਰਜ ਚਮਕਦਾ ਹੈ। ਸੂਰਜ ਤੇ ਉਹੀ ਹੈ, ਕਦੇ ਸੂਰਜ ਦੇ ਨਾਲ ਮਤਲਬ ਹੁੰਦਾ ਹੈ ਤੇ ਕਦੇ ਮਤਲਬ ਨਹੀਂ ਹੁੰਦਾ। ਜੇ ਤੇ ਇਹਨੂੰ ਡੀਪਲੀ ਲਓ ਤੇ ਜਿੰਨੀਆਂ ਸਬਜ਼ੀਆਂ ਉੱਗਦੀਆਂ ਨੇ, ਫਸਲਾਂ ਉੱਗਦੀਆਂ ਨੇ, ਬੂਟੇ ਉੱਗਦੇ ਨੇ, ਉੱਗਣ ਦੇ ਅੰਦਰ ਸੂਰਜ ਦੀਆਂ ਕਿਰਨਾਂ ਮਦਦਗਾਰ ਨੇ। ਜਿਹੜਾ ਇਹਨਾਂ ਵਿੱਚ ਰਸ ਭਰਦਾ ਹੈ, ਉਹ ਚੰਦਰਮਾ ਦੀਆਂ ਕਿਰਨਾਂ ਮਦਦਗਾਰ ਨੇ। ਇੱਕ ਵੱਖਰਾ ਜਿਹਾ ਵਿਸ਼ਾ ਹੈ। ਗੱਲ ਮੈਂ ਇਹ ਕਰ ਰਿਹਾ ਸਾਂ ਵੀ ਸਰਦੀ ਹੁੰਦੀ ਹੈ ਤੇ ਸਰਦੀ ਦੇ ਅੰਦਰ ਸੂਰਜ ਉਹੀ ਹੈ, ਉਹਦੀ ਧੁੱਪ ਬੜੀ ਚੰਗੀ ਲੱਗਦੀ ਹੈ। ਧੁੱਪੇ ਬੈਠਿਆ ਜਾਂਦਾ ਹੈ, ਧੁੱਪੇ ਲੇਟਿਆ ਜਾਂਦਾ ਹੈ, ਧੁੱਪ ਸੇਕੀ ਜਾਂਦੀ ਹੈ, ਧੁੱਪੇ ਬਹਿਣ ਤੇ ਦਿਲ ਕਰਦਾ ਹੈ, ਬਹਿੰਦੇ ਵੀ ਹੋ, ਧੁੱਪ ਸੇਕਦੇ ਵੀ ਹੋ, ਸਾਰਾ ਕੁਝ ਕਰਦੇ ਹੋ। ਪਰ ਜਦੋਂ ਗਰਮੀ ਆਉਂਦੀ ਹੈ, ਉਹ ਉਦੋਂ ਉਹੀ ਸੂਰਜ ਹੁੰਦਾ ਹੈ ਤੇ ਉਦੋਂ ਸੂਰਜ ਦੇ ਵਾਸਤੇ ਲਫ਼ਜ਼ ਬਦਲ ਜਾਂਦੇ ਨੇ। ਅੱਜ ਸੂਰਜ ਨੇ ਬੜੀ ਅੱਗ ਵਰਸਾਈ, ਅੱਜ ਸੂਰਜ ਬੜੀ ਅੱਗ ਪਾ ਰਿਹਾ। ਜਦੋਂ ਮਤਲਬ ਸੀ, ਧੁੱਪ ਚਾਹੀਦੀ ਸੀ, ਧੁੱਪੇ ਬਹਿਣਾ ਚੰਗਾ ਲੱਗਦਾ ਸੀ, ਤਨ ਨੂੰ ਸਿਖਾਉਂਦੀ ਸੀ, ਮਨ ਨੂੰ ਸਿਖਾਉਂਦੀ ਸੀ, ਉਦੋਂ ਅੱਜ ਸੂਰਜ ਬੜਾ ਚੰਗਾ ਧੁੱਪ ਦੇ ਰਿਹਾ। ਤੇ ਜੇ ਕਿਧਰੇ ਉਹ ਸਰਦੀਆਂ ਦੇ ਵਕਤ ਸੂਰਜ ਦੇ ਸਾਹਮਣੇ ਬੱਦਲ ਆ ਜਾਂਦੇ ਨਾ, ਤੇ ਉਹ ਬੱਦਲ ਚੰਗੇ ਨਹੀਂ ਲੱਗਦੇ। ਤੇ ਗਰਮੀਆਂ ਦੇ ਅੰਦਰ ਉਲਟਾ ਚੱਲਦਾ। ਗਰਮੀਆਂ ਦੇ ਅੰਦਰ ਅੱਜ ਸੂਰਜ ਬੜੀ ਅੱਗ ਪਾ ਰਿਹਾ, ਅੱਜ ਬੜੀ ਅੱਗ ਵਰਸਾ ਰਿਹਾ, ਅੱਜ ਬੱਦਲ ਨਹੀਂ ਆਏ ਸੂਰਜ ਦੇ ਸਾਹਮਣੇ, ਉਦੋਂ ਬੱਦਲ ਚੰਗੇ ਲੱਗਦੇ ਨੇ, ਸੂਰਜ ਦੀ ਧੁੱਪ ਚੰਗੀ ਨਹੀਂ ਲੱਗਦੀ। ਸਰਦੀਆਂ ਦੇ ਅੰਦਰ ਰੁੱਖਾਂ ਦੀ ਛਾਂ, ਦੀਵਾਰਾਂ ਦੀ ਛਾਂ, ਇਹ ਚੰਗੀ ਨਹੀਂ ਲੱਗਦੀ। ਤੇ ਗਰਮੀਆਂ ਹੁੰਦੀਆਂ ਨੇ, ਦੀਵਾਰਾਂ ਦਾ ਸਹਾਰਾ ਲੱਭਦੇ ਹੋ, ਰੁੱਖਾਂ ਦਾ ਸਹਾਰਾ ਲੱਭਦੇ ਹੋ, ਤੇ ਸਰਦੀਆਂ ਹੁੰਦੀਆਂ ਨੇ, ਛਾਂ ਦੀ ਨਿਰਾਦਰੀ ਹੁੰਦੀ ਹੈ। ਗਰਮੀਆਂ ਹੁੰਦੀਆਂ ਨੇ, ਇਸੇ ਛਾਂ ਦੀ ਉਸਤਤ ਹੁੰਦੀ, ਛਾਂ ਦੀ ਅਹਿਮੀਅਤ ਬਣ ਜਾਂਦੀ, ਛਾਵੇਂ ਬਹਿਣਾ ਚਾਹੁੰਦੇ ਹੋ। ਖੈਰ, ਬੰਦਾ ਮਤਲਬੀ ਇਹ ਮਤਲਬ ਦੇ ਨਾਲ ਇਹ ਹਰ ਇੱਕ ਚੀਜ਼ ਦੇ ਅਰਥ ਕੱਢ ਲੈਂਦਾ ਹੈ, ਬਦਲ ਲੈਂਦਾ ਹੈ। ਇਹ ਦੁਨੀਆ ਨਾ ਹੈ ਹੀ ਇਸ ਤਰ੍ਹਾਂ ਦੀ ਹੈ। ਜੇ ਮੈਂ ਇਹਨੂੰ ਸਾਦੇ ਲਫ਼ਜ਼ਾਂ ਵਿੱਚ ਇੱਕ ਗੱਲ ਕਹਿ ਦਿਆਂ ਵੀ ਕੋਈ ਕਿਸੇ ਦਾ ਭਾਈ ਨਹੀਂ ਹੈ, ਕੋਈ ਕਿਸੇ ਦੀ ਭੈਣ ਨਹੀਂ ਹੈ, ਕੋਈ ਕਿਸੇ ਦੀ ਮਾਂ ਨਹੀਂ ਹੈ, ਬਾਪ ਨਹੀਂ ਹੈ, ਪਿਤਾ ਨਹੀਂ ਹੈ, ਰਿਸ਼ਤੇਦਾਰ ਨਹੀਂ ਹੈ, ਸੱਜਣ ਮਿੱਤਰ ਨਹੀਂ ਹੈ, ਸਭ ਤੁਹਾਡੇ ਨਾਲ ਮਤਲਬ ਕਰਕੇ ਜੁੜੇ ਨੇ। ਹਾਂ, ਮਾਂ ਬਾਪ ਬਿਨਾਂ ਮਤਲਬ ਤੋਂ ਜੁੜੇ ਹੁੰਦੇ ਨੇ। ਮਾਂ ਦਾ ਪਿਆਰ ਨਿਰਸਵਾਰਥ ਹੁੰਦਾ ਹੈ, ਪਿਤਾ ਦਾ ਪਿਆਰ ਨਿਰਸਵਾਰਥ ਹੁੰਦਾ ਹੈ। ਬਾਕੀ ਸਾਰੇ ਸਵਾਰਥ ਦੇ ਬੱਝੇ ਹੋਏ ਤੁਹਾਡੇ ਨੇ। ਅਗਰ ਤੁਸੀਂ ਗਰੀਬ ਹੋ, ਸਾਰੇ ਤੁਹਾਡੇ ਦਰਵਾਜ਼ੇ ਦੇ ਕੋਲੋਂ ਦੀ ਅੱਗੇ ਨਿਕਲ ਕੇ ਚਲੇ ਜਾਣਗੇ, ਦੂਜੇ ਘਰ ਵਿੱਚ ਚਲੇ ਜਾਣਗੇ, ਤੁਹਾਨੂੰ ਕੋਈ ਆਵਾਜ਼ ਮਾਰ ਕੇ ਪੁੱਛਦਾ ਨਹੀਂ। ਮਤਲਬ ਨਹੀਂ ਹੈ, ਕੋਈ ਨਹੀਂ ਪੁੱਛਦਾ ਤੇਰੇ ਘਰ ਤੇਰੇ ਬੱਚਿਆਂ ਦੇ ਖਾਣ ਵਾਸਤੇ ਚਾਰ ਕਿਲੋ ਕਣਕ, ਚਾਰ ਕਿਲੋ ਆਟਾ ਹੈ ਜਾਂ ਨਹੀਂ ਹੈ, ਦੁੱਧ ਦੀ ਪਲੀ ਤੇਰੇ ਘਰ ਦੇ ਅੰਦਰ ਹੈ ਜਾਂ ਨਹੀਂ ਹੈ। ਜੇ ਤੁਸੀਂ ਅਮੀਰ ਬਣ ਗਏ, ਫਿਰ ਟੁਕ ਟੁਕ ਆਣ ਕੇ ਬਹਿਣਗੇ, ਮੇਰਾ ਮੇਰਾ ਕਰਨਗੇ, ਗਲਵੱਕੜੀਆਂ ਪਾਉਣਗੇ, ਮੱਥੇ ਚੁੰਮਣਗੇ, ਤੂੰ ਮੇਰਾ, ਤੂੰ ਮੇਰਾ, ਤੂੰ ਮੇਰਾ ਕਰਦਿਆਂ ਦੀ ਫਿਰ ਜ਼ਬਾਨ ਨਹੀਂ ਥੱਕਦੀ।
ਹੁਣ ਇੱਕ ਗੱਲ ਮੈਂ ਹੋਰ ਕਰ ਦਿਆਂ, ਜਵਾਨ ਮੌਤ ਹੋ ਜਾਏ, ਪਰਮਾਤਮਾ ਕਰੇ ਸਭ ਦੇ ਘਰਾਂ ਦੇ ਅੰਦਰ ਬੱਚੇ ਹੱਸਦੇ ਰਹਿਣ, ਵਸਦੇ ਰਹਿਣ, ਪਰ ਮੈਂ ਉਦਾਹਰਨ ਦੇ ਰਿਹਾ, ਕਿਸੇ ਜਵਾਨ ਦੀ ਮੌਤ ਹੋ ਜਾਏ ਬੜਾ ਰੋਇਆ ਜਾਂਦਾ ਹੈ, ਕਿਉਂਕਿ ਜਵਾਨ ਦੇ ਨਾਲ ਮਤਲਬ ਬੱਝਾ ਹੈ। ਪਤਨੀ ਦਾ ਮਤਲਬ, ਪਤੀ ਦਾ ਮਤਲਬ, ਧੀਆਂ ਦਾ ਮਤਲਬ, ਪੁੱਤਾਂ ਦਾ ਮਤਲਬ, ਮਾਂ ਦਾ ਮਤਲਬ, ਪਿਤਾ ਦਾ ਮਤਲਬ ਤੇ ਦੂਜਿਆਂ ਤੀਜਿਆਂ ਦਾ ਮਤਲਬ। ਅਗਰ ਉਹੀ ਜਵਾਨ ਚੱਲਦਾ ਚੱਲਦਾ ਬੁਢਾਪੇ ਵਿੱਚ ਪਹੁੰਚ ਗਿਆ, ਉਮਰ ਨੱਬੇ ਸਾਲ ਹੋ ਗਈ, ਤੇ ਫਿਰ ਬੰਦੇ ਆਪ ਹੀ ਸੱਜੇ ਖੱਬੇ ਹੋ ਕੇ ਕਹਿੰਦੇ ਨੇ ਬਾਪੂ ਜੀ ਨੂੰ ਮੌਤ ਆ ਹੀ ਜਾਏ ਤੇ ਚੰਗਾ ਏ, ਸੇਵਾ ਕਰਨੀ ਵੀ ਔਖੀ, ਸੇਵਾ ਕਰਾਉਣੀ ਵੀ ਔਖੀ, ਹੁਣ ਇਹ ਚਲਾ ਹੀ ਜਾਏ ਤੇ ਚੰਗਾ ਹੈ। ਕਿਉਂਕਿ ਬੁੱਢੇ ਦੇ ਨਾਲ ਮਤਲਬ ਨਹੀਂ ਰਿਹਾ। ਹੁਣ ਤੇ ਬੁੱਢੇ ਨੂੰ ਸੰਭਾਲਣਾ ਪੈਣਾ ਹੈ, ਤੇ ਹੁਣ ਜਦੋਂ ਸੰਭਾਲਣਾ ਪੈਣਾ ਹੈ, ਮਤਲਬ ਕੋਈ ਹੱਲ ਕਰਨ ਜੋਗਾ ਰਿਹਾ ਨਹੀਂ, ਤੇ ਫਿਰ ਚਲਾ ਹੀ ਜਾਏ ਚੰਗਾ ਹੈ। ਖੈਰ, ਇੱਥੇ ਦੁਨੀਆ ਮਤਲਬ ਦੀ ਏ, ਤਜਰਬਾ ਕਰਕੇ ਵੇਖ ਲਓ, ਜਿਨ੍ਹਾਂ ਨੇ ਕੀਤਾ ਹੈ ਉਹਨਾਂ ਦੇ ਤਜਰਬੇ ਨੂੰ ਮੰਨ ਲਓ, ਰੋਜ਼-ਰੋਜ਼ ਠੋਕਰਾਂ ਲੱਗਦੀਆਂ ਨੇ। ਇਸ ਕਰਕੇ ਜੋ ਨਿਰਸਵਾਰਥ ਤੁਹਾਡਾ ਹੈ ਉਹ ਇੱਕ ਪਰਮਾਤਮਾ, ਇੱਕ ਮਾਂ-ਬਾਪ ਨੇ। ਪਰਮਾਤਮਾ ਨਿਰਸਵਾਰਥ ਹੈ, ਤੁਹਾਡਾ ਹੈ, ਹਰ ਵਕਤ ਹੈ, ਮਦਦਗਾਰ ਖਲੋਤਾ ਹੈ, ਉਹਨੂੰ ਕਦੇ ਨਾ ਭੁੱਲੋ। ਦਿਨ ਰਾਤ ਉਹਨੂੰ ਆਪਣੇ ਚੇਤੇ ਦਾ ਹਿੱਸਾ ਬਣਾਓ, ਆਪਣੀਆਂ ਯਾਦਾਂ ਦਾ ਹਿੱਸਾ ਬਣਾਓ, ਸਕੂਨ ਦੀ ਜ਼ਿੰਦਗੀ ਜੀਵੋ। ਇੱਕ ਅਖੀਰ ਤੇ ਗੱਲ ਕਹਿ ਦਿਆਂ, ਮਤਲਬੀ ਨਾ ਬਣੋ। ਜੇ ਕਰ ਸਕਦੇ ਹੋ ਨਿਰਸਵਾਰਥ ਕਿਸੇ ਦੀ ਹੈਲਪ ਕਰੋ, ਮਦਦ ਕਰੋ, ਪਰ ਮਤਲਬੀ ਨਾ ਬਣੋ ਵੀ ਮਤਲਬ ਪਿਆ ਤੇ ਤੂੰ ਮੇਰਾ, ਮਤਲਬ ਗਿਆ ਤੇ ਤੂੰ ਮੇਰਾ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।